ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਸੰਘੀ ਚੋਣਾਂ ਹੋਣ ਤੋਂ ਪਹਿਲਾਂ Gas Tax ਤੇ ਚੱਲ ਰਹੀ ਰਾਜਨੀਤੀ ਦੇ ਉੱਤੇ ਅੱਜ ਉਸ ਸਮੇਂ ਰੋਕ ਲੱਗ ਗਈ ਜਦੋਂ ਅੰਟਾਰੀਓ ਸਰਕਾਰ ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਅੰਟਾਰੀਓ ਸਰਕਾਰ ਦੇ ਵੱਲੋਂ ਅੱਜ ਸੂਬੇ ਦੇ ਲੋਕਾਂ ਨੂੰ Gas Tax ਤੋਂ ਪੱਕੀ ਰਾਹਤ ਦੇਣ ਜਾ ਰਹੇ ਨੇ ਅਤੇ ਨਾਲ ਹੀ ਹਾਈਵੇ ਚਾਰ ਸੌ ਸੱਤ ਈਸਟ ਤੋਂ ਟੋਲ ਹਟਾਉਣ ਦਾ ਵੀ ਹੁਕਮ ਜਾਰੀ ਕਰ ਦਿੱਤਾ। ਕਿਹਾ ਜਾ ਰਿਹਾ ਕਿ ਸਰਕਾਰ ਦੇ ਇਸ ਕਦਮ ਦੇ ਨਾਲ ਅੰਟਾਰੀਓ ਵਾਸੀਆਂ ਨੂੰ ਸਾਲਾਨਾ ਮੋਟੇ ਡਾਲਰਸ ਦਾ ਵੀ ਹੁਣ ਫਾਇਦਾ ਹੋਵੇਗਾ। ਓਨਟਾਰੀਓ ਸਰਕਾਰ ਨੇ ਸੂਬੇ ਦੇ ਲੋਕਾਂ ਨੂੰ Gas Tax ਤੋਂ ਪੱਕੀ ਰਾਹਤ ਦੇਣ ਅਤੇ ਹਾਈਵੇ ਚਾਰ ਸੌ ਸੱਤ ਈਸਟ ਤੋਂ ਟੋਲ ਹਟਾਉਣ ਦਾ ਐਲਾਨ ਕੀਤਾ ਹੈ। Gas Tax ਦੀ ਦਰ ਨੌਂ ਸੈਂਟ ਪ੍ਰਤੀ ਲੀਟਰ ਬਣਦੀ ਹੈ ਅਤੇ ਇਸ ਦੇ ਪੱਕੇ ਤੌਰ ਤੇ ਮੁਆਫ ਹੋਣ ਦੇ ਨਾਲ ਓਨਟਾਰੀਓ ਵਾਸੀਆਂ ਨੂੰ ਔਸਤਨ ਇੱਕ ਸੌ ਪੰਦਰਾਂ ਡਾਲਰ ਸਾਲਾਨੇ ਦਾ ਫਾਇਦਾ ਹੋਵੇਗਾ, ਜਦਕਿ ਹਾਈਵੇ ਚਾਰ ਸੌ ਸੱਤ ਈਸਟ ਤੋਂ ਟੋਲ ਹਟਣ ਦੇ ਨਾਲ ਰੋਜ਼ਾਨਾ ਲੰਘਣ ਵਾਲਿਆਂ ਨੂੰ ਸਾਲਾਨਾ ਬਹੱਤਰ ਸੌ ਡਾਲਰ ਦੀ ਬਚਤ ਹੋਵੇਗੀ। ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਦੋਹਾਂ ਤਜਵੀਜ਼ਾਂ ਨੂੰ ਲਾਗੂ ਕਰਨ ਦੇ ਲਈ ਕਾਨੂੰਨ ਪਾਸ ਕਰਨਾ ਹੋਵੇਗਾ, ਜਿਸ ਨੂੰ ਬਜਟ ਦਾ ਹਿੱਸਾ ਵੀ ਬਣਾਇਆ ਜਾ ਰਿਹਾ ਹੈ।
So today, I'm announcing that as part of our upcoming budget, our government will be making our temporary cuts to gas and fuel tax rates permanent. That builds on the one point seven billion dollars our government has saved families since the temporary gas and fuel tax cuts were first introduced in July of two thousand twenty-two. And we're not stopping there. We're here next to the four oh seven East in Durham, which is the largest stretch of provincially owned tolled highway in Ontario. Today, I'm pleased to announce that starting June the first, two thousand twenty-five, tolls from Brock Road to Highway thirty-five one fifteen are coming off the four oh seven. Once the legislation is passed, there'll not be one single publicly owned tolled highway left in Ontario. And that's thanks to our government's ban on new road tolls in the province. There will never, ever be a road toll in Ontario again. This change will save daily commuters up to seven thousand two hundred dollars every single year and help clear up gridlock on surrounding roadways so drivers and families can get around faster. It's real, immediate relief that will help the people of Ontario face down whatever comes our way.
ਵਿੱਤ ਮੰਤਰੀ ਪੀਟਰ ਬੈਥਲੈਂਡ ਫਾਲ ਵੀ ਪੰਦਰਾਂ ਮਈ ਨੂੰ ਬਜਟ ਪੇਸ਼ ਕਰਨਗੇ। ਦੱਸ ਦਈਏ ਕਿ ਓਨਟਾਰੀਓ ਦੀ ਡਗ ਫੋਰਡ ਸਰਕਾਰ ਦੇ ਵੱਲੋਂ ਪਹਿਲੀ ਵਾਰ ਗੈਸੋਲੀਨ ਟੈਕਸ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਹਟਾਇਆ ਗਿਆ ਹੈ ਅਤੇ ਹੁਣ ਤੱਕ ਚਾਰ ਵਾਰ ਇਸ ਛੋਟ ਨੂੰ ਅੱਗੇ ਵਧਾਇਆ ਜਾ ਚੁੱਕਿਆ ਹੈ। ਇਸ ਤੋਂ ਪਹਿਲਾਂ ਸੂਬਾ ਸਰਕਾਰ ਗੈਸੋਲੀਨ ਉੱਤੇ ਪੰਜ ਪੁਆਇੰਟ ਸੱਤ ਸੈਂਟ ਪ੍ਰਤੀ ਲੀਟਰ ਅਤੇ ਡੀਜ਼ਲ ਉੱਤੇ ਪੰਜ ਪੁਆਇੰਟ ਤਿੰਨ ਸੈਂਟ ਪ੍ਰਤੀ ਲੀਟਰ ਟੈਕਸ ਵਸੂਲ ਰਹੀ ਸੀ ਤੇ ਦੂਜੇ ਪਾਸੇ ਲੈਡਡ ਗੈਸੋਲੀਨ ਜਾਂ ਫਿਰ ਐਵੀਏਸ਼ਨ ਫਿਊਲ ਵਾਸਤੇ ਟੈਕਸ ਦਰਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾ ਰਹੀ। ਤੇ ਉਧਰ ਹਾਈਵੇ ਚਾਰ ਸੌ ਸੱਤ ਤੋਂ ਟੋਲ ਹਟਾਉਣ ਦੇ ਨਾਲ ਸੰਬੰਧਿਤ ਕਾਨੂੰਨ ਪਾਸ ਹੋਣ ਦੇ ਮਗਰੋਂ ਬਰੋਕ ਰੋਡ ਤੋਂ ਹਾਈਵੇ ਪੈਂਤੀ ਇੱਕ ਸੌ ਪੰਦਰਾਂ ਤੱਕ ਟੋਲ ਖਤਮ ਹੋ ਜਾਣਗੇ ਅਤੇ ਬਗੈਰ ਟੋਲ ਵਾਲਾ ਸਫ਼ਰ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਹੁਣ ਸ਼ੁਰੂ ਹੋਵੇਗਾ। ਦੱਸਣਯੋਗ ਹੈ ਕਿ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਓਨਟਾਰੀਓ ਦੇ ਪਰਿਵਾਰ ਅਤੇ ਕਾਰੋਬਾਰੀ ਲਾਗਤ ਵੱਧਦੀਆਂ ਕੀਮਤਾਂ ਤੋਂ ਚਿੰਤਤ ਨੇ ਅਤੇ ਇਸ ਤੋਂ ਇਲਾਵਾ ਅਮਰੀਕਾ ਵੱਲੋਂ ਪੈਦਾ ਹੋਏ ਟੈਰਿਫ ਦੇ ਖਤਰਿਆਂ ਤੋਂ ਵੀ ਲੋਕ ਡਰੇ ਹੋਏ ਨੇ, ਜੋ ਰੋਜ਼ਾਨਾ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੋਣ ਦਾ ਕਾਰਨ ਬਣ ਸਕਦਾ ਹੈ। ਦਰਅਸਲ ਸਮੁੱਚੇ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਓਨਟਾਰੀਓ ਸਰਕਾਰ ਦੇ ਵੱਲੋਂ Gas Tax ਪੱਕੇ ਤੌਰ ਤੇ ਹਟਾਉਣ ਅਤੇ ਹਾਈਵੇ ਚਾਰ ਸੌ ਸੱਤ ਈਸਟ ਤੋਂ ਟੋਲ ਹਟਾਉਣ ਦਾ ਵੀ ਫੈਸਲਾ ਕਰ ਲਿਆ ਗਿਆ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।